ਤੋਂ ਇਹ ਸੁਣਦੇ ਆ ਰਹੇ ਹਾਂ ਕਿ ਯੂਨੀਵਰਸਿਟੀ ਦੇ ਵਿੱਤੀ ਹਾਲਾਤ ਚੰਗੇ ਨਹੀਂ ਹੈਗੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਕਰਜ਼ਈ ਹੁੰਦੀ ਜਾ ਰਹੀ ਹੈ। ਤਾਂ ਤੁਸੀਂ ਇੱਥੇ ਕੰਮ ਕਰਦੇ ਹੋ, ਤਾਂ ਕਿੰਨੇ ਕੁ ਸਾਲ ਹੋ ਗਏ ਇਹ ਜਿਹੜੀ ਆਰਥਿਕ ਸਥਿਤੀ ਡਾਵਾਂਡੋਲ ਹੋ ਰਹੀ ਹੈ ਤੇ ਕਿਵੇਂ ਤਨਖਾਹਾਂ ਪਹਿਲਾਂ ਮਿਲਦੀਆਂ ਨੇ, ਕਿ ਪਹਿਲਾਂ ਸਮੇਂ ਸਿਰ ਮਿਲ ਜਾਂਦੀਆਂ ਨੇ ਜਾਂ ਫਿਰ ਕਈ ਵਾਰ ਤੁਹਾਨੂੰ ਇਸ ਤਰ੍ਹਾਂ ਪ੍ਰਦਰਸ਼ਨ ਕਰਨੇ ਪੈਂਦੇ ਨੇ?
ਇਹ ਤਕਰੀਬਨ ਜੀ ਦਸ ਕੁ ਸਾਲ ਹੋ ਗਏ, ਦਸ ਬਾਰਾਂ ਸਾਲ ਇਹੀ ਹਾਲਾਤ ਚੱਲਦੇ ਆ ਰਹੇ ਨੇ ਯੂਨੀਵਰਸਿਟੀ ਦੇ।
ਜੀ, ਪਹਿਲਾਂ ਠੀਕ ਸੀ ਸਾਰਾ ਕੁਝ?
ਚਾਹੇ ਪਹਿਲਾਂ ਠੀਕ ਸੀ, ਦਸ ਬਾਰਾਂ ਸਾਲ ਤੋਂ ਜਿਹੜਾ ਇਹ ਚਾਹੇ ਕੋਈ ਵਾਈਸ ਚਾਂਸਲਰ ਹੈ, ਹੁਣ ਅਸੀਂ ਕਿਹਦਾ ਨਾਂ ਲੈ ਦਈਏ, ਕਿਉਂਕਿ ਜਿਹੜਾ ਉਸ ਟਾਈਮ ਦਾ ਵਾਈਸ ਚਾਂਸਲਰ ਹੈ ਜਾਂ ਉਸ ਟਾਈਮ ਦੀ ਅਥਾਰਟੀ ਸੀ, ਉਹ ਤਾਂ ਹੁਣ ਜਾ ਚੁੱਕੀ ਹੈ, ਪਰ ਸਾਨੂੰ ਕਰਜ਼ਈ ਤਾਂ ਨਾ ਕਰ ਗਈ ਉਹ।
ਜੀ। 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 ਜੀ।
ਇਹ 'ਚ ਸਾਡਾ ਜਾਂ ਸਾਡੇ ਮੁਲਾਜ਼ਮਾਂ ਦਾ ਤਾਂ ਕੋਈ ਦੋਸ਼ ਨਹੀਂ ਹੈਗਾ, ਕਿਉਂਕਿ ਪ੍ਰਸ਼ਾਸਨ ਨਿੱਘ ਕੌਣ ਮਾਣ ਰਹੇ ਨੇ, ਉਹ ਇਹ ਮਾਣ ਰਹੇ ਨੇ।
ਜੀ। ਜੀ। ਜੀ।
ਸਾਡਾ ਤਾਂ ਕੋਈ ਮੁਲਾਜ਼ਮ ਜਿਹੜਾ ਹੈਗਾ ਉਹ ਪ੍ਰਸ਼ਾਸਨ ਦਾ ਨਿੱਘ ਨਹੀਂ ਨਾ ਮਾਣ ਰਿਹਾ ਕੋਈ ਵੀ, ਇਹ ਨਿੱਘ ਮਾਣ ਰਹੇ ਨੇ, ਇਹਨਾਂ ਕਰਕੇ ਕਰਜ਼ਈ ਹੋਇਆ, ਇਹਨਾਂ ਨੇ ਕਰਜ਼ਾ ਚੱਕਿਆ ਐਸ ਬੀ ਬੈਂਕ ਤੋਂ।
ਜੀ। ਜੀ।
ਜਦੋਂ ਤੁਹਾਨੂੰ ਪਤਾ ਹੈ ਵੀ ਤੁਹਾਡੇ ਕੋਲ ਪੈਸਾ ਨਹੀਂ ਹੈਗਾ, ਤੁਸੀਂ ਕਿਉਂ ਪ੍ਰੋਗਰਾਮ ਕਰਾਉਣੇ ਹੋ, ਕਿਉਂ ਸੈਮੀਨਾਰ ਕਰਾਉਣੇ ਹੋ?
ਜੀ। ਜੀ।